ਤੇ ਤੁਸੀਂ ਲਾਈਕ ਸ਼ੇਅਰ ਕਰਿਆ ਕਰੋ। ਨਾਲੇ ਹੈ ਪਤਾ, ਜਿਹੜਾ ਤੁਹਾਡਾ ਹੈ ਨਾ ਘਰੇ ਵੀ ਕੋਈ ਵੀ ਸਮਾਨ ਪਿਆ ਹੋਵੇ, ਉਹਨੂੰ ਵੇਸਟ ਨਾ ਕਰਿਆ ਕਰੋ, ਏਦਾਂ ਲਾ ਲਿਆ ਕਰੋ। ਜੇ ਨਹੀਂ ਪਿਆ ਹੁੰਦਾ ਕੁਛ ਕੰਮ ਦੀ ਚੀਜ਼, ਤੇ ਆਪਦੇ ਜਵਾਕਾਂ ਨੂੰ ਦੇ ਦਿਆ ਕਰੋ।
ਲੈ ਲਓ ਵੀ ਸਲਾਹ, ਜਿਹੜੀ ਨਹੁੰ ਪਾਲਸ਼ ਮੁੱਕ ਜਾਂਦੀ ਆ, ਉਹ ਆਪਦੇ ਜਵਾਕਾਂ ਨੂੰ ਦੇ ਦਿਆ ਕਰੋ ਲੈ ਕੇ। ਸਿਆਣੀ ਤਾਂ ਬਹੁਤ ਆ ਤੂੰ। ਤੇ ਹੁਣ ਤੇਰੇ ਮੈਡਮਾਂ ਨੇ ਦੇਖ ਲਿਆ ਨਾ ਤੈਨੂੰ, ਤੇ ਤੇਰੀ ਧੈਂਬੜੀ ਉਹਨੇ ਲਾਉਣੀ ਚੰਗੀ।
ਕੋਈ ਨਾ ਸਾਡੀ ਨਹੀਂ, ਕੁਛ ਨਹੀਂ ਕਹਿੰਦੀ।
ਕੁਛ ਕਿਉਂ ਨਹੀਂ ਕਹਿੰਦੀ?
ਨਹੀਂ ਕਹਿੰਦੀ। ਬਿਨਾਂ ਗੱਲ ਤੋਂ ਨਹੀਂ ਕਹਿੰਦੀ।
ਕੱਪੜਿਆਂ ਕੁੱਪੜਿਆਂ ਨੂੰ ਨਾ ਲਾ ਦੀ ਹੁਣ।
ਨਹੀਂ।
ਆ ਤੇਰੀ ਨਹੁੰ ਪਾਲਸ਼ ਕਰੀ ਜਾਂਦੀ ਖਰਾਬ।
ਹਾਂ ਹਾਂ, ਤੇ ਮੈਂ ਤਾਂ ਨਹੀਂ ਚੀਜ਼ਾਂ ਰੱਖਦੀ ਇੱਥੇ ਹੀ, ਮੈਨੂੰ ਪਤਾ ਹੁੰਦਾ।
ਇਹਦੇ ਗਲ 'ਚ ਲਾ ਦੇ।
ਬੈਠੀ ਆ, ਉਹ ਤੇ ਨੇਲ ਪੇਂਟ ਲਾਉਣੀ ਲਾਈ ਜਾਂਦੀ ਆ।
ਇਹਦੇ ਗਲ 'ਚ ਲਾ ਕੇ ਰੱਖ ਦੇ।
ਕਿੱਥੋਂ ਪਾਈ ਇਹਨੇ?
ਮੇਰੇ ਪਾਈ ਹੋਈ ਸੀ।
ਹਾਂ, ਮੈਡਮ ਬਣੀ ਜਾਂਦੀ ਪਾ ਪਾ ਕੇ।
ਪਾਪਾ ਨੇ ਪਾਈ ਆ ਕਿ ਮੈਂ ਪਾਈ ਆ?
ਭਰ ਕੇ ਬੜੀ ਇਹ ਤਾਂ।
ਹੋਈ ਆ।
ਰੱਖ ਦੇ।
ਮੈਂ ਤਾਂ ਹੋ ਗਿਆ ਨਾ ਹੁਣ। ਐਵੇਂ ਮੇਰੇ।
ਬਾਈ ਜਦੋਂ ਤੁਸੀਂ ਲਾਇਕ ਸ਼ੇਅਰ ਕਰਦੇ ਆ ਨਾ, ਉਦੋਂ ਬਈ ਹੌਸਲਾ ਜਿਹਾ ਹੋ ਜਾਂਦਾ। ਫਿਰ ਵੀਡੀਓ ਪਾਉਣ ਦੀ ਹਿੰਮਤ ਜਿਹੀ ਬਣ ਜਾਂਦੀ ਹੈ ਵੀ ਚੱਲ ਪਾਉਂਦੇ ਆ ਯਾਰ, ਕਿਤੇ ਤਾਂ ਚੈਨਲ ਚੱਲੂਗਾ ਜੀ। ਆਪਾਂ ਨੂੰ ਇਹਦੀ ਬਾਈ ਇੰਨੀ ਨੌਲੇਜ ਵੀ ਹੈ ਨਹੀਂ ਗੀ। ਬੰਦਾ ਬਾਹਰ ਅੰਦਰ ਜਾਵੇ ਜਾਂ ਇੱਥੇ ਲਾਗੇ ਤਾਗੇ ਕਿਸੇ ਦਾ ਚੈਨਲ ਹੋਵੇ ਨਾ, ਤੇ ਬੰਦਾ ਚੱਲ ਉਹਦੇ ਕੋਲ ਚਲੇ ਜਾਂਦਾ, ਉਹ ਤੋਂ ਪੁੱਛ ਦੱਸ ਲੈਂਦਾ ਬੰਦਾ ਵੀ ਇੱਦਾਂ। ਚੱਲ ਫੇਰ ਵੀ ਮੈਂ ਧੰਨਵਾਦ ਕਰਦਾ ਜਿਹੜੇ ਭੈਣ ਭਰਾ ਵੀਡੀਓ ਦੇਖਦੇ ਆ, ਬਜ਼ੁਰਗ, ਬੱਚੇ, ਉਹਨਾਂ ਦਾ ਧੰਨਵਾਦ ਆ। ਇੱਦਾਂ ਹੀ ਮੇਰੇ ਭੈਣ ਭਰਾ ਪਿਆਰ ਬਣਾਈ ਰੱਖਿਓ।